ਹੁਸ਼ਿਆਰਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਤੇ ਇੱਕ 5 ਸਾਲਾਂ ਦੇ ਬੱਚੇ ਦੇ ਨਾਲ ਜਿਹੜੇ ਕਿ ਪ੍ਰਵਾਸੀ ਨੇ ਕਤਲ ਕਰ ਦਿੱਤਾ ਤੇ ਜਿਸ ਤੋਂ ਬਾਅਦ ਉੱਥੇ ਹੀ ਬਹੁਤ ਜਿਹੜਾ ਕਿ ਇੱਕ ਦਿਲ ਦਹਿਲਾਉਣ ਵਾਲਾ ਇਹ ਮਾਮਲਾ ਸੀ। ਪਰੰਤੂ ਦੂਜੇ ਪਾਸੇ ਹੁਣ ਉੱਥੇ ਹੀ ਪੰਜਾਬੀਆਂ ਨੂੰ ਜਾਗਣ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਹੁਣ ਉਦੋਂ ਜਾਗੋਗੇ ਕਿ ਹੁਣ ਤੁਹਾਡੀਆਂ ਉਦੋਂ ਜ਼ਮੀਰਾਂ ਜਿਹੜੀਆਂ ਕਿ ਜਾਗਣਗੀਆਂ ਜਦੋਂ ਤੁਹਾਡੇ ਨਾਲ ਅਜਿਹਾ ਹੋਇਆ ਤੇ ਪ੍ਰਵਾਸੀ ਤੁਹਾਡੇ ਘਰਾਂ ਤੱਕ ਪਹੁੰਚ ਗਏ, ਤੁਹਾਡੀਆਂ ਇੱਜ਼ਤਾਂ ਨੂੰ ਹੱਥ ਪਾਉਣ ਲੱਗ ਗਏ। ਤੇ ਜਿਸ ਤੋਂ ਬਾਅਦ ਰਾਜ ਸਿੰਘ ਖਾਲਸਾ ਦਾ ਇਹ ਬਿਆਨ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਪੰਜਾਬੀਓ ਹੁਣ ਜ਼ਮੀਰ ਤੁਹਾਡੀ ਕਦੋਂ ਜਾਗਣੀ ਹੈ। ਤੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੰਨਾ ਵੱਡਾ ਕਾਂਡ ਹੋ ਗਿਆ, ਪਰੰਤੂ ਹਜੇ ਵੀ ਉਹਦੇ ਉੱਤੇ ਅਸੀਂ ਚੁੱਪ ਬੈਠੇ ਹਾਂ। ਤੇ ਕਈ ਸਵਾਲ ਹੈ ਜਿਹੜੇ ਕਿ ਸਰਕਾਰ ਨੂੰ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਰਾਜ ਸਿੰਘ ਖਾਲਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਵੇਂ ਕਿਵੇਂ ਕੀ ਕੁਝ ਹੋਇਆ ਉਸ ਬੱਚੇ ਨਾਲ, ਕਿਵੇਂ ਉਹਦੀ ਜਾਨ ਨਿਕਲੀ ਹੋਊਗੀ, ਹਨਾ? ਤੇ ਪਰ ਪੰਜਾਬੀਓ ਤੁਸੀਂ ਸੁੱਤੇ ਪਏ ਓ ਓਏ। ਉਹ ਤੁਹਾਡੇ ਪੰਜਾਬ ਨੂੰ ਇਹਨਾਂ ਨੇ ਸਾਲਿਆਂ ਨੇ ਸਾਮਲਾਟ ਬਣਾ ਰੱਖਿਆ, ਆ ਕੇ ਇੱਥੇ ਰਹਿ ਰਹੇ ਨੇ। ਇੱਥੇ ਸਰਕਾਰ ਇਹਨਾਂ ਨੂੰ ਪੱਕੇ ਕਰ ਰਹੀ ਹੈ, ਇੱਥੇ ਸਰਕਾਰ ਇਹਨਾਂ ਨੂੰ ਪਲਾਟ ਦੇ ਰਹੀ ਹੈ, ਇਹਨਾਂ ਨੂੰ ਰਹਿਣ ਲਈ ਘਰ ਦੇ ਰਹੀ ਹੈ, ਇਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ ਜਾਂਦੀਆਂ ਨੇ। ਉਹ ਤੇ ਸਾਡੇ ਆ ਖੱਚ ਮਹਿਕਮਾ ਜਿੰਨਾ ਹੈਗਾ ਕੋਈ ਬੋਲਦਾ ਹੀ ਨਹੀਂ ਯਾਰ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਚੱਕਰ 'ਚ ਪੈ ਗਏ ਹੈਗੇ, ਕੁਛ ਮਰਜ਼ੀ ਕਰੋ, ਕੋਈ ਪ੍ਰਵਾਸੀ ਆਵੇ, ਕੁਛ ਵੀ ਹੋਵੇ, ਵੋਟਾਂ ਬਣਾਓ ਤੇ ਰਹੋ। ਪਿੰਡਾਂ ਦੇ ਸਰਪੰਚ ਤਾਂ ਇਸ ਕੰਮ ਤੇ ਹੋ ਗਏ। ਮੰਤਰੀ ਨੇ ਉਹ ਵੱਡੇ ਪੱਧਰ ਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਇੱਕ ਹਿੱਸਾ ਆਪਣੇ ਨਾਲ ਕਰ ਲੈਂਦੇ ਆ। ਸਰਕਾਰਾਂ ਹੀ ਇਹਨਾਂ ਨੂੰ ਬਿਠਾਉਣ ਤੇ ਲੱਗੀਆਂ ਨੇ, ਸਰਕਾਰਾਂ ਨੇ ਇਹਨਾਂ ਨੇ ਚਮਲਾਇਆ ਤੇ ਸਾਡੇ ਪੰਜਾਬੀਆਂ ਦੇ ਦੁਸ਼ਮਣ ਬਣ ਗਏ ਨੇ। ਕਦੇ ਇਹ ਖਬਰ ਸੁਣੀ ਹੈ ਕਿ ਕਿਸੇ ਲੀਡਰ ਦਾ ਬੱਚਾ ਚੱਕ ਲਿਆ ਕਿਸੇ ਭਈਏ ਨੇ, ਕਿਸੇ ਸਰਪੰਚ ਦਾ ਚੱਕ ਲਿਆ, ਕਿਸੇ ਐਮਐਲਏ ਦਾ ਚੱਕ ਲਿਆ? ਕਦੇ ਖਬਰ ਸੁਣੀ ਹੈ? ਸਾਡੇ ਨਾਲ ਹੀ ਕਿਉਂ ਵਾਪਰਦਾ, ਆਮ ਬੰਦਿਆਂ ਨਾਲ ਹੀ ਕਿਉਂ ਵਾਪਰਦੀਆਂ ਨੇ ਇਹ ਘਟਨਾ? ਓਏ ਪੰਜਾਬੀਓ ਤੁਹਾਨੂੰ ਮਾਰਿਆ ਜਾ ਰਿਹਾ, ਓਏ ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਓਏ ਸੋਚੋ, ਆਪਣੇ ਬੱਚਿਆਂ ਕਨੀ ਝਾਕ ਕੇ ਦੇਖੋ। ਜੇਕਰ ਮੇਰੀ ਕੋਈ Video ਸੁਣ ਰਿਹਾ ਹੈ, ਦੇਖ ਰਿਹਾ ਹੈ, ਤਾਂ ਇੱਕ ਪਾਸੇ ਤੁਹਾਡੇ ਬੱਚੇ ਬੈਠੇ ਹੋਣੇ, ਉਹਨਾਂ ਕਨੀ ਦੇਖੋ ਕਿ ਕਿਵੇਂ ਜੇ ਉਹਨਾਂ ਨਾਲ ਵੀ ਇਹ ਘਟਨਾ ਵਾਪਰੇ ਤਾਂ ਕਿਵੇਂ ਜਾਨ ਨਿਕਲੂਗੀ। ਕੀ ਤੁਸੀਂ ਝੱਲ ਲਓਗੇ? ਤੇ ਉਹ ਮਾਂ-ਬਾਪ ਝੱਲ ਰਹੇ ਨੇ ਯਾਰ। ਕਿਤੇ ਸਾਡੀ ਕੌਮ ਇਹੋ ਜਿਹੀ ਸੀ ਯਾਰ, ਇਹਨਾਂ ਨੇ ਪੰਜਾਬ ਨੂੰ ਇਹ ਸਾਮਲਾਈਟ ਬਣਾਤਾ। ਓਏ ਕੋਈ ਵੀ ਆਵੇ, ਕੋਈ ਵੀ ਰਹੇ, ਤੇ ਸਾਡੇ ਪਿੰਡ ਵਾਲੇ ਬੁੱਝੜਾਂ ਨੂੰ ਪਤਾ ਹੀ ਨਹੀਂ ਕੁਛ ਯਾਰ। ਤਾਂ ਤੇ ਬਸ ਵਾਹ ਵਾਹ ਵਾਹ। ਓਏ ਆ ਭਗਵੰਤ ਮਾਨ ਨੂੰ ਕਹੋ, ਓਏ ਬੁੱਝੜੋ, ਓਏ ਕੋਈ ਬਿੱਲ ਇਹੋ ਜਿਹਾ ਲਿਆਵੇ ਕਿ ਜਿਹਦੇ ਵਿੱਚ ਬਾਹਰੋਂ ਕੋਈ ਬੰਦਾ ਆਵੇ ਤੇ ਪਹਿਲ ਪੰਜਾਬੀਆਂ ਨੂੰ ਹੋਵੇ। ਜੇ ਕੋਈ ਨੌਕਰੀ ਹੈ ਤਾਂ ਵੀ ਪੰਜਾਬੀਆਂ ਨੂੰ ਪਹਿਲ ਹੋਵੇ। ਇੱਥੇ ਕੋਈ ਬੰਦਾ ਰਹੇ ਤਾਂ ਸੇਫਟੀ ਨਾਲ ਰਹੇ, ਉਹਦੇ ਕੋਈ ਪੂਰੇ ਪ੍ਰੂਫ ਲੈਤੇ ਜਾਣ ਕਿ ਕਿੱਥੋਂ ਆਇਆ। ਉਹ ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਯੂਪੀ ਬਿਹਾਰ ਤੋਂ, ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਤੁਹਾਡੇ ਪੰਜਾਬ ਦੇ ਯੂਪੀ ਬਿਹਾਰ ਤੋਂ ਚੜ੍ਹ ਕੇ ਟ੍ਰੇਨਾਂ ਇੱਥੇ ਪੱਕੇ ਕਰਤੇ ਯਾਰ। ਹੁਣ ਕਈ ਲੋਕ ਕਹਿਣਗੇ ਤੁਸੀਂ ਵਿਰੋਧ ਕਰ, ਅਸੀਂ ਕਿਸੇ ਇਨਸਾਨੀਅਤ ਦੇ ਵਿਰੋਧੀ ਨਹੀਂ, ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ। ਆਉਣ ਜੀ ਸਦਕੇ ਆਉਣ, ਕੰਮ ਕਰਨ ਤੇ ਆਪਦੇ ਘਰਾਂ ਨੂੰ ਜਾਣ। ਸਾਡੇ ਮੁੰਡੇ ਵੀ ਜਾਂਦੇ ਆ, ਪਰ ਸਾਡੇ ਮੁੰਡੇ ਇਹਨਾਂ ਵਾਂਗੂ ਨਹੀਂ ਜਾਂਦੇ ਕਿ 50 ਰੁਪਏ ਟਿਕਟ ਲਾ ਕੇ ਬਾਗੇ।
ਸਾਡੇ ਮੁੰਡਿਆਂ ਦੇ ਹੱਥ ਪਹਿਲਾਂ ਵੱਢ ਦਿੱਤੇ ਜਾਂਦੇ ਆ, ਸਭ ਕੁਝ ਉਹਨਾਂ ਦੇ ਪ੍ਰੂਫ ਕਿੱਥੇ ਰਹੇ, ਕਿੰਨਾ ਬੈਂਕ ਬੈਲੈਂਸ, ਕੀ ਕੀਤਾ, ਕਿੰਨੇ ਕੇਸ, ਸਾਰਾ ਕੁਝ ਪਤਾ ਕਰਕੇ ਫੇਰ ਜਾਂ ਭੇਜ ਦਿੱਤਾ ਜਾਂਦਾ ਸਾਨੂੰ ਕਿਸੇ ਦੂਜੇ ਦੇਸ਼। ਪਰ ਇਹ ਆਉਂਦੇ ਆ 50 ਰੁਪਏ ਦੀ ਟਿਕਟ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਹਨੇ ਕਤਲ ਕੀਤਾ, ਕਿੱਥੇ ਹੈ ਬੰਦਾ, ਕਰਕੇ ਅਗਲਾ ਚਲਾ ਜਾਂਦਾ ਯਾਰ। ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਤੇ ਪੰਜਾਬੀ ਤੁਸੀਂ ਚੁੱਪ ਕਰਕੇ ਤਮਾਸ਼ਾ ਦੇਖੀ ਜਾਂਦੇ ਹੋ। ਕੋਈ ਕਹਿੰਦਾ ਯਾਰ ਇਹ ਪ੍ਰਦੇਸੀਆਂ ਦੇ ਖਿਲਾਫ ਨੇ ਜੀ, ਇਹ ਫਲਾਣੇ ਦੇ ਖਿਲਾਫ ਨੇ ਜੀ। ਓਏ ਭਰਾਵੋ, ਆਹ ਕਰਤੂਤਾਂ ਦੇਖ ਲਓ ਹੁਣ ਕੀ ਕਰਨ ਲੱਗੇ ਤੁਹਾਡੇ ਆ ਪ੍ਰਦੇਸੀ ਜਿਹੜੇ ਚਹੇਤੇ ਆ ਇਹਨਾਂ ਦੇ। ਕਿਸੇ ਨੂੰ ਮੁੱਦੇ ਦੀ ਨਹੀਂ ਪਤਾ, ਸਮਝ ਹੀ ਨਹੀਂ। ਸਾਡੀ।